ਪਾਕਿਸਤਾਨ ਪੈਲੀ ਸਾਨੂੰ ਮਿਲੀ ਆਈ ਉਹ।
ਉਹ ਤੁਸੀਂ ਜੰਗਲ ਆਬਾਦ ਕੀਤਾ, ਉੱਥੇ ਰਹਿਣ ਲੱਗ ਗਏ।
ਹਾਂ, ਉੱਥੇ।
ਤਾਂ ਉਦੋਂ ਬਾਅਦ ਤੁਹਾਡੇ ਨਾਲ ਤਾਂ ਉੱਥੇ ਜਿਹੜੇ ਮੁਸਲਮਾਨ ਭਾਈਚਾਰੇ ਸੀ ਜਾਂ ਹੋਰ ਲੋਕ ਸੀ, ਵਿਤਕਰਾ ਕਰਦੇ ਸੀ ਨਾ?
ਹਾਂਜੀ, ਹਾਂ, ਉਹ ਸਾਨੂੰ ਮਤ ਮਤ ਹੱਸਦੇ ਆਏ, ਅਸੀਂ ਉਸ ਸਮੇਂ 'ਚ ਉੱਥੇ ਰਹਿੰਦੇ ਸੀ। ਉਸ ਤੋਂ ਬਾਅਦ ਅਸੀਂ ਉਦੋਂ ਸਾਨੂੰ 27, 28 ਸਾਲ ਉਮਰ ਮੇਰੀ।
ਬਾਪੂ ਜੀ, ਤੁਸੀਂ ਜਦੋਂ 27, 28 ਸਾਲ ਦੇ ਸੀ, ਤੁਹਾਡਾ ਵਿਆਹ ਸ਼ਾਦੀ ਇੱਧਰ ਹੋਇਆ ਕਿ ਉੱਥੇ ਹੋਇਆ?
ਇੱਥੇ ਹੋਇਆ, ਇੱਥੇ ਹੋਇਆ। ਇੱਧਰ। ਅਸੀਂ ਖੂਹਾਂ ਤੋਂ ਪਾਣੀ ਪੀਂਦੇ ਆਏ ਨਾ, ਉਹ ਆਂਹਦੇ, "ਓ ਮਾਤਮੋ, ਪਾਣੀ ਕਿਉਂ ਪੀਂਦੇ ਪਏ ਨੇ? ਇਹਨੂੰ ਨਸਾਰ ਨੂੰ ਧੋ। ਓਹੋ। ਨਸਾਰ ਨੂੰ ਮੁਸਲਮਾਨਾਂ ਦੇ ਧੋ।" ਇਹ ਤਾਂ ਸਾਨੂੰ ਮਤ ਹੱਸਦੇ ਆਏ ਉਹ ਸਮੇਂ 'ਚ।
ਤੇ ਰਾਏ ਸਿੱਖ ਸਮਾਜ ਨਾਲ ਵਿਤਕਰਾ ਪਹਿਲਾਂ ਹੁੰਦਾ ਸੀ, ਪਰ ਰਾਏ ਸਿੱਖ ਸਮਾਜ ਨਾਂ ਬਾਅਦ ਚ ਪਿਆ ਤੇ ਪਹਿਲਾ ਨਾਂ ਜਿਹੜਾ ਸੀ ਉਹ ਮਾਤਮ ਸੀ।
ਮਾਤਮ ਸੀ ਪਹਿਲਾਂ।
ਹਾਂ, ਤੇ ਉਸ ਬਾਰੇ ਤੁਸੀਂ ਦੱਸੋ ਵੀ ਤੁਸੀਂ ਜਦੋਂ ਪਾਕਿਸਤਾਨ ਰਹਿੰਦੇ ਸੀ, ਤਾਂ ਉੱਥੇ ਤੁਹਾਡਾ ਪਿੰਡ ਕਿਹੜਾ ਸੀ ਤੇ
ਹਾਂਜੀ, ਹਾਂਜੀ। ਬਾਕਰ ਕਿਆਂ, ਮਹਾਰ ਬਾਕਰ ਕਿਆਂ ਵੱਜਦਾ ਸੀ। ਉਹ ਸਾਡੇ ਵਡਕੇ ਨੇ ਉੱਥੇ ਅੰਗਰੇਜ਼ਾਂ ਦੇ ਟਾਈਮ ਨੂੰ ਉਹਨੂੰ ਕੋਈ ਫਤਿਹ ਮਿਲੀ ਆਈ, ਉਹਨੇ ਘੋੜਾ ਚੰਗਾ ਕੰਮ ਕੀਤਾ ਤੇ ਉਸ ਕਰਕੇ ਉਹਨਾਂ ਇਜਾਜ਼ਤ ਦਿੱਤੀ ਵੀ ਘੋੜਾ ਵਾਹ ਲੈ, ਕਿਸ ਨੂੰ ਵਗਦਾ ਈ।
ਕੋਈ ਚੰਗਾ ਕੰਮ ਕੀਤਾ ਹੋਣਾ। ਸੀ ਤੇ ਇਸ ਕਰਕੇ।
ਉਹ ਮੁੜ ਸਾਨੂੰ ਪਿੰਡ ਬਾਕਰ ਕਿਆਂ ਨੂੰ ਅਸੀਂ ਪਹਿਲਾਂ।
ਬਾਕਰ ਤੁਹਾਡਾ ਕੋਈ ਵੱਡ ਵਡੇਰਾ ਸੀ?
ਨਾ, ਨਾ, ਜੱਦੀ ਦਾ ਪਿੰਡ ਮੇਘਾ ਹੈ।
ਅੱਛਾ।
ਇਹ ਤੋਂ ਮੁੜ ਉਹ ਮਾਣਾ ਸਿੰਘ, ਉਹਨੇ ਘੋੜਾ ਚਲਾਇਆ ਸੀ ਨਾਲ ਤਹਿਸੀਲਦਾਰ, ਪਟਵਾਰੀ, ਉੱਥੇ ਮੁੜ ਉਹ ਸਾਨੂੰ ਪੈਲੀ ਪਿੱਛੇ ਜਾਓ, ਮੁੜ ਘੋੜੇ ਨਾਲ ਮਿਲੀ ਹੈ ਘੋੜਾ।
ਬਾਪੂ ਜੀ, ਅਸਲ ਗੱਲ ਸੀ ਕਿ ਅੰਗਰੇਜ਼, ਤੁਹਾਨੂੰ ਅੱਜ ਵੀ ਉੱਥੇ ਲੈ ਚੱਲੀਏ ਤੇ ਸ਼ਾਇਦ ਤੁਸੀਂ ਹੋ ਸਕਦਾ ਆਪਦਾ ਪਿੰਡ ਪਛਾਣ ਲਓ।
ਪਛਾਣ ਲੈਸਾਂ, ਬੰਦੇ ਪਛਾਣ ਲੈਸਾਂ।
ਬੰਦੇ ਵੀ।
ਹਾਂ, ਹਾਂ।
ਤੁਹਾਡੇ ਨਾਲ ਉਦੋਂ ਜਿਹੜੇ ਤੁਹਾਡੇ ਹਾਣੀ ਸੀ, ਹਾਂ, ਉਹ ਤੁਸੀਂ ਪਹਿਲਾਂ ਮੈਨੂੰ ਨਾਂ ਦੱਸੇ ਸੀ ਉਹਨਾਂ ਦੇ।
ਹਾਂ, ਉਹ ਕੁਸ਼ਤੀ ਘੁਲਦੇ ਆਇਆ ਸੀ, ਮੈਥੋਂ ਵੱਡਾ। ਉਹ ਅੱਗੇ ਅਯੂਬ ਖਾਂ, ਮੁੜ ਹੁਸੈਨ ਖਾਂ, ਮੁੜ ਨਜ਼ੀਰ ਉਹਦੇ ਨਾਂ ਮੁਸਲਮਾਨ।
ਚਲੋ ਬਾਪੂ, ਫਿਰ ਉਦੋਂ ਜਿਹੜੀਆਂ ਸੀ, ਜਿਵੇਂ ਹੁਣ ਅੱਜ ਸ਼ਰਾਬਾਂ ਸ਼ਰੂਬਾਂ ਤੇ ਚਿੱਟੇ ਨਸ਼ੇ ਨੁਸ਼ੇ ਚੱਲ ਪਏ ਨੇ, ਉਦੋਂ ਨਹੀਂ ਸੀ।
ਇਹ ਕੋਈ ਨਹੀਂ। ਉਦੋਂ ਨਹੀਂ ਸੀ।
ਉਦੋਂ ਸਧਾਰਨ ਖੁਰਾਕ ਖਾ ਕੇ ਵੀ ਚੰਗੇ ਪਹਿਲਵਾਨ ਹੁੰਦੇ ਸੀ।
ਹਾਂ, ਚੰਗੇ ਪਹਿਲਵਾਨ ਉਦੋਂ।
ਨਮਸਕਾਰ, ਸਤਿ ਸ੍ਰੀ ਅਕਾਲ। ਜੋ ਅੱਜ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ, ਜੋ ਅੱਜ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਬੜੀ ਹੀ ਅਨਮੋਲ ਜਾਣਕਾਰੀ ਹੈਗੀ ਹੈ ਰਾਏ ਸਿੱਖ ਸਮਾਜ ਨੂੰ ਲੈ ਕੇ। ਜੋ ਰੀਹ ਰੋਤ, ਜੋ ਗਲਤ ਧਾਰਨਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਰਾਏ ਸਿੱਖ ਸਮਾਜ ਨੂੰ ਲੈ ਕੇ, ਜੋ ਇਤਿਹਾਸ ਦੀ ਜਿਹੜੀ ਪਲਟਵਾਰ ਕੀਤੀ ਜਾ ਰਹੀ ਸੀ, ਉਸ ਤੇ ਪਰਦਾ ਉਠਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਸਾਡੇ ਨਾਲ ਜਿਹੜੇ ਇਹ ਸਹਿਯੋਗੀ ਐਂਕਰ ਜਿਹੜੇ ਹੈਗੇ ਨੇ, ਤੁਸੀਂ ਬਾਖੂਬ ਜਾਣਦੇ ਹੋ, ਜੋ ਸਾਡਾ ਸਹਿਯੋਗ ਕਰਨ ਜਾ ਰਹੇ ਨੇ ਅੱਜ, ਸਾਬਕਾ ਮੰਤਰੀ MLA ਸਰਦਾਰ ਫੌਜਾ ਸਿੰਘ ਜੀ ਸਰਾਰੀ ਸਾਹਿਬ। ਸੋ ਉਹਨਾਂ ਨਾਲ ਮੌਜੂਦ ਨੇ ਬਾਪੂ ਲਾਲ ਸਿੰਘ ਜੀ, ਜੋ ਕਾਫੀ ਉਮਰ ਨਾਲ ਸੰਬੰਧਿਤ ਹੈਗੇ ਨੇ, ਲਗਭਗ 105 ਸਾਲਾਂ ਦੀ ਉਮਰ ਦੱਸੀ ਜਾ ਰਹੀ ਉਹਨਾਂ ਦੀ, ਤੇ ਉਹ ਕਾਫੀ ਜਿਹੜਾ ਇਤਿਹਾਸ ਜਾਣਦੇ ਨੇ, ਕਿਉਂਕਿ ਉਹਨਾਂ ਨੇ ਕੁਝ ਅਜਿਹੀਆਂ ਰੋਹ ਰੀਤਾਂ, ਕੁਝ ਅਜਿਹੇ ਦ੍ਰਿਸ਼ ਦੇਖੇ ਨੇ ਜੋ ਤੁਹਾਡੇ ਨਾਲ ਸਾਂਝੇ ਕਰਨਗੇ। ਤੇ ਸਭ ਤੋਂ ਪਹਿਲਾਂ ਅਸੀਂ ਵਾਹਿਗੁਰੂ ਦੀ ਫਤਿਹ ਨਾਲ ਸਾਰਿਆਂ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਸਹਿਯੋਗੀ MLA ਸਾਹਿਬ ਲਾਲ ਸਿੰਘ ਜੀ ਨਾਲ ਗੱਲਬਾਤ ਕਰਨਗੇ, ਜੋ ਤੁਹਾਡੇ ਨਾਲ ਸਾਂਝੀ ਕਰਨਗੇ।
ਬਾਪੂ ਜੀ, ਆਪਾਂ ਫਤਿਹ ਦੀ ਸਾਂਝ ਪਾਈਏ ਕਿ ਆਪਾਂ ਇੱਕ ਪਿੱਛੇ ਵੀ ਇੰਟਰਵਿਊ ਕੀਤੀ ਸੀ, ਜਦੋਂ ਮੈਨੂੰ ਅਜੇ ਟਿਕਟ ਨਹੀਂ ਮਿਲੀ ਸੀ ਤੇ ਮੈਂ ਆਇਆ ਸੀ ਤੁਹਾਡੇ ਕੋਲ।
ਹਾਂਜੀ, ਹਾਂਜੀ।
ਉਹ ਤੁਸੀਂ ਕਾਫੀ ਕੁਝ ਉਸ ਵੇਲੇ ਦੱਸਿਆ ਸੀ ਕਿ ਰਾਏ ਸਿੱਖ ਸਮਾਜ ਨਾਲ ਵਿਤਕਰਾ ਪਹਿਲਾਂ ਹੁੰਦਾ ਸੀ, ਪਰ ਰਾਏ ਸਿੱਖ ਸਮਾਜ ਨਾਂ ਬਾਅਦ ਚ ਪਿਆ ਤੇ ਪਹਿਲਾ ਨਾਂ ਜਿਹੜਾ ਸੀ ਉਹ ਮਾਤਮ ਸੀ।
ਮਾਤਮ ਸੀ
ਹਾਂ, ਤੇ ਉਸ ਬਾਰੇ ਤੁਸੀਂ ਦੱਸੋ ਵੀ ਤੁਸੀਂ ਜਦੋਂ ਪਾਕਿਸਤਾਨ ਰਹਿੰਦੇ ਸੀ, ਤਾਂ ਉੱਥੇ ਤੁਹਾਡਾ ਪਿੰਡ ਕਿਹੜਾ ਸੀ ਤੇ
ਹਾਂਜੀ, ਹਾਂਜੀ। ਬਾਕਰ ਕਿਆਂ ਮਹਾਰ, ਬਾਕਰ ਕਿਆਂ ਵੱਜਦਾ ਸੀ। ਉਹ ਸਾਡੇ ਵਡਕੇ ਨੇ ਉੱਥੇ ਅੰਗਰੇਜ਼ਾਂ ਦੇ ਟਾਈਮ ਨੂੰ ਉਹਨੂੰ ਕੋਈ ਫਤਿਹ ਮਿਲੀ ਆਈ, ਉਹਨੇ ਘੋੜਾ ਚੰਗਾ ਕੰਮ ਕੀਤਾ ਤੇ ਉਸ ਕਰਕੇ ਉਹਨਾਂ ਇਜਾਜ਼ਤ ਦਿੱਤੀ ਵੀ ਘੋੜਾ ਵਾਹ ਦੇ ਕਿਸ ਵਗਦਾ ਈ।
ਕੋਈ ਚੰਗਾ ਕੰਮ ਕੀਤਾ ਹੋਣਾ। ਸੀ ਤੇ ਇਸ ਕਰਕੇ।
ਉਹ ਮੁੜ ਸਾਨੂੰ ਪਿੰਡ ਬਾਕਰ ਕਿਆਂ ਸਾਨੂੰ ਅਸੀਂ ਪਹਿਲਾਂ ਨਾ, ਨਾ, ਜੱਦੀ ਦਾ ਪਿੰਡ ਮੇਘਾ ਹੈ।
ਬਾਕਰ ਤੁਹਾਡਾ ਕੋਈ ਵੱਡ ਵਡੇਰਾ ਸੀ? ਅੱਛਾ।
ਇੱਥੋਂ ਮੁੜ ਉਹ ਮਾਣਾ ਸਿੰਘ, ਉਹਨੇ ਘੋੜਾ ਚਲਾਇਆ ਸੀ ਨਾਲ ਤਹਿਸੀਲਦਾਰ, ਪਟਵਾਰੀ, ਉੱਥੇ ਮੁੜ ਉਹ ਸਾਨੂੰ ਪੈਲੀ ਪਿੱਛੇ ਜਾਓ, ਮੁੜ ਘੋੜੇ ਨਾਲ ਮਿਲੀ ਹੈ ਘੋੜਾ।
ਬਾਪੂ ਜੀ, ਅਸਲ ਗੱਲ ਸੀ ਕਿ ਅੰਗਰੇਜ਼ ਜਿਹੜਾ ਕੋਈ ਚੰਗਾ ਕੰਮ ਕਰਦਾ ਸੀ, ਉਦੋਂ ਗੰਦੀਆਂ ਸਰਕਾਰਾਂ ਨਹੀਂ ਸੀ ਜਿਹੜੀਆਂ ਲੁੱਟ ਖੋਹ ਕਰਦੀਆਂ।
ਹਾਂ, ਹਾਂ।
ਅੰਗਰੇਜ਼, ਆਪਾਂ ਠੀਕ ਹੈ, ਅਸੀਂ ਕਹਿ ਤਾਂ ਦਿੰਦੇ ਹਾਂ ਕਿ ਸਾਨੂੰ ਉਹਨਾਂ ਨੇ ਗੁਲਾਮ ਰੱਖਿਆ, ਪਰ ਸਾਡੇ ਗੰਦੇ ਲੋਕਾਂ ਦੀ ਕਰਕੇ ਗੁਲਾਮ ਰਹੇ।
ਉਸ ਟਾਈਮ ਮਾਤਮ ਵੱਜਦੇ ਸੀ ਅਸਾਂ, ਤੇ ਸਾਡੇ ਵਡਕੇ ਉਹਨੇ ਕੋਈ ਚੰਗਾ ਕੰਮ ਕੀਤਾ, ਉਹਨੂੰ ਹੁਕਮ ਮਿਲਿਆ ਵੀ ਘੋੜਾ ਵਾਹ ਦੇ ਕਿਸੇ ਵਗਦਾ ਈ। ਉਹ ਸਾਨੂੰ ਅਸੀਂ ਉਹ ਪਾਕਿਸਤਾਨ ਪੈਲੀ ਸਾਨੂੰ ਮਿਲੀ ਆ ਉਹ।
ਉਹ ਤੁਸੀਂ ਜੰਗਲ ਆਬਾਦ ਕੀਤਾ, ਉੱਥੇ ਰਹਿਣ ਲੱਗ ਗਏ।
ਹਾਂ, ਉੱਥੇ।
ਤਾਂ ਉਦੋਂ ਬਾਅਦ ਤੁਹਾਡੇ ਨਾਲ ਤਾਂ ਉੱਥੇ ਜਿਹੜੇ ਮੁਸਲਮਾਨ ਭਾਈਚਾਰੇ ਸੀ ਜਾਂ ਹੋਰ ਲੋਕ ਸੀ, ਵਿਤਕਰਾ ਕਰਦੇ ਸੀ ਨਾ?
ਹਾਂਜੀ, ਹਾਂ, ਉਹ ਨਾਲ ਸਾਨੂੰ ਮਾਤਮ ਮਾਤਮ ਹੱਸਦੇ ਆਏ, ਅਸੀਂ ਉਸ ਸਮੇਂ 'ਚ ਉੱਥੇ ਰਹਿੰਦੇ ਸੀ। ਉਸ ਤੋਂ ਬਾਅਦ ਅਸੀਂ ਉਦੋਂ ਸਾਨੂੰ 27-28 ਸਾਲ ਉਮਰ ਮੇਰੀ।
ਬਾਪੂ ਜੀ, ਤੁਸੀਂ ਜਦੋਂ 27-28 ਸਾਲ ਦੇ ਸੀ, ਤੁਹਾਡਾ ਵਿਆਹ ਸ਼ਾਦੀ ਇੱਧਰ ਹੋਇਆ ਕਿ ਉੱਥੇ ਹੋਇਆ ਸੀ?
ਇੱਥੇ ਹੋਇਆ,
ਇੱਥੇ ਹੋਇਆ ਸੀ। ਇੱਧਰ। ਪਰ 27-28 ਸਾਲ ਦੇ ਨੌਜਵਾਨ ਨੂੰ ਸਾਰਾ ਕੁਝ ਚੇਤੇ ਹੁੰਦਾ ਹੈ ਕਿ ਉੱਥੋਂ ਦਾ ਮਾਹੌਲ ਕਿਸ ਤਰ੍ਹਾਂ ਦਾ ਸੀ। ਜੇ ਤੁਹਾਨੂੰ ਅੱਜ ਵੀ ਉੱਥੇ ਲੈ ਚੱਲੀਏ ਤੇ ਸ਼ਾਇਦ ਤੁਸੀਂ ਹੋ ਸਕਦਾ ਆਪਦਾ ਪਿੰਡ ਪਛਾਣ ਲਓ।
ਪਛਾਣ ਲੈਸਾਂ, ਬੰਦੇ ਪਛਾਣ ਲੈਸਾਂ।
ਬੰਦੇ ਵੀ।
ਹਾਂ, ਹਾਂ।
ਤੁਹਾਡੇ ਨਾਲ ਉਦੋਂ ਜਿਹੜੇ ਤੁਹਾਡੇ ਹਾਣੀ ਸੀ, ਉਹ ਤੁਸੀਂ ਪਹਿਲਾਂ ਮੈਨੂੰ ਨਾਂ ਦੱਸੇ ਸੀ ਉਹਨਾਂ ਦੇ।
ਹਾਂ, ਉਹ ਕੁਸ਼ਤੀ ਘੁਲਦੇ ਆਇਆ ਸੀ, ਮੈਂ ਤੋਂ ਵੱਡਾ। ਉਹ ਅੱਗੇ ਅਯੂਬ ਖਾਂ, ਮੋੜਾ ਹੁਸੈਨ ਖਾਂ, ਮੋੜਾ ਨਜ਼ੀਰ, ਉਹਦੇ ਨਾਂ ਮੁਸਲਮਾਨ।
ਚਲੋ ਬਾਪੂ, ਫਿਰ ਉਦੋਂ ਜਿਹੜੀਆਂ ਸੀ, ਜਿਵੇਂ ਹੁਣ ਅੱਜ ਸ਼ਰਾਬਾਂ ਸ਼ਰੂਬਾਂ ਤੇ ਚਿੱਟੇ ਨਸ਼ੇ ਨੁਸ਼ੇ ਚੱਲ ਪਏ ਨੇ, ਉਦੋਂ ਨਹੀਂ ਸੀ।
ਇਹ ਕੋਈ ਨਹੀਂ। ਉਦੋਂ ਨਹੀਂ ਸੀ।
ਉਦੋਂ ਸਧਾਰਨ ਖੁਰਾਕ ਖਾ ਕੇ ਵੀ ਚੰਗੇ ਪਹਿਲਵਾਨ ਹੁੰਦੇ ਸੀ।
ਹਾਂ, ਚੰਗੇ ਪਹਿਲਵਾਨ। ਉਦੋਂ ਇਸ ਤਰ੍ਹਾਂ ਅਸੀਂ ਉੱਥੇ ਰਹਿੰਦੇ ਆਏ, ਉਹ ਮੁਸਲਮਾਨ ਅੱਠ ਭਰਾ ਏ, ਬਾਬਾ ਅਕੂ ਮਹਾਰ ਸੀ ਮੁਸਲਮਾਨ, ਉਹਦੇ ਲੜਕੇ ਆਏ ਅੱਠ।
ਠੀਕ ਹੈ, ਠੀਕ ਹੈ।
ਨਾਜਰਾ ਉਹਨਾਂ ਦੀ ਮਾਈ ਆਈ।
ਨਹੀਂ, ਤੁਸੀਂ ਉਦੋਂ ਖੇਤੀ ਕਰਦੇ ਸੀ, ਹੈ ਨਾ?
ਹਾਂ, ਖੇਤੀ ਕਰਦੇ।
ਪਰ ਉਸ ਵੇਲੇ ਦੀਆਂ, ਉਦੋਂ ਦੀਆਂ ਹਕੂਮਤ ਸੀ ਜਿਹੜੀ, ਜਾਂ ਕਹਿ ਲਓ ਜਾਂ ਲੋਕ ਜਿਹੜੇ ਸੀ, ਆਪਣੇ ਆਪ ਨੂੰ ਸਵਰਨ ਜਾਤੀ, ਵੱਡੀਆਂ ਜਾਤਾਂ, ਉੱਚ ਕੋਟੀ ਦੇ ਦੱਸਦੇ ਸੀ। ਜਿਵੇਂ ਮੁਸਲਮਾਨ ਸੀ ਆਪਣੇ ਆਪ ਨੂੰ ਉੱਚ ਕੋਟੀ ਦੇ, ਖੱਤਰੀ ਸੀ, ਬਾਹਮਣ ਸੀ, ਹੈ ਨਾ? ਇਹ ਸਾਰੇ ਆਪਣੇ ਆਪ ਨੂੰ, ਪਰ ਆਪਣੇ ਨਾਲ ਸਾਂਝ ਇਹ ਨਹੀਂ ਰੱਖਦੇ ਸੀ।
ਨਹੀਂ ਰੱਖਦੇ। ਅਸੀਂ ਖੂਹਾਂ ਤੋਂ ਪਾਣੀ ਪੀਂਦੇ ਆਏ ਨਾ, ਉਹ ਆਂਹਦੇ, "ਓ ਮਾਤਮੋ, ਪਾਣੀ ਕਿਉਂ ਪੀਂਦੇ ਪਏ ਨੇ? ਇਹਨੂੰ ਨਸਾਂ ਨੂੰ ਧੋ।" ਓਹੋ। ਨਸਾਂ ਨੂੰ ਮੁਸਲਮਾਨਾਂ ਦੇ ਧੋ।
ہاں، ایہہ تاں سانوں مہتم سددے آئے اوس سمیں چ۔
تے باپو، جدوں تسیں فیر ایدھر آ گئے، ایتھے آ کے تسیں اپنا کاروبار شروع کیتا تے اج تہاڈی عمر ہو گئی 105 سال۔
ہاں جی، ہاں جی۔
تے تہانوں ساری راجنیتک دی پکڑ وی ہیگی اے وی ساڈے نال جیہڑیاں سرکاراں سی اس توں پہلاں، جیویں دو ہی پارٹیاں راج کردی رہیاں، اک کانگریس تے اک اکالی۔
ہاں جی، ہاں جی۔
تاں اوہ کدے اپنے بندیاں نوں ٹکٹ دیندے سی کہ کیویں چلدا سی کم؟
نہ، نہ، ٹکٹ کوئی باہر دے جتی جاندے آ، اپنیاں نوں تھلے پیر دے رکھدے آ، پب دے تھلے رکھدے آ۔ تے آپاں مجبور بنے رہے آں، آپاں نوں اتاں نہیں ہون دیندے آ۔
نیت ماڑی سی۔
ہاں، نیت ماڑی اے۔
نیت کھوٹی سی۔
ہاں، کھوٹی نیت آئی اے نا، آپاں نوں ہیٹھاں دبی رکھدے آ، اتاں نہیں ہون دیندے آ۔
پر اسیں تاں تہانوں مارگ درشن مندے ہاں کہ تسیں 105 سال عمر، ایہہ 100 سال اک صدی ہوندی اے تے 5 سال اتے ہو گئے۔ تے تسیں بہت اتار چڑھاء دیکھے نیں۔ جیہڑی ایتھوں دی راجنیتی، اوہ وی تسیں پچھلی جدوں میں تہاڈے نال گل بات کیتی سی، تسیں بہت کجھ دسیا سی کہ ایتھے سوڈھی بیدی جو وی سی، اوہ اپنا ہی سکہ چلاؤندے سی۔ ساڈے وچوں وی کجھ اجیہے لوک سی، پر اودوں جیویں پورن سنگھ اپنے جتے سی، گیانی بختاور، اس توں بعد لچھمن سنگھ آزاد جتیا، فیر کانگریس پارٹی نے ٹکٹ دتی، فیر سجوار سنگھ اک واری آزاد دتا، فیر پارٹی ٹکٹ دیندی اے۔ ایہہ پارٹیاں کیوں نکاردیاں نیں سانوں؟ اصل گل کی اے؟
اصل ایہہ کردیاں نیں وی آپ دا ساڈی نیت ساڈا، اسیں اچے رہیے، ایہناں نوں پب تھلے رکھیے مہتماں نوں۔ اچھا۔ ایہہ آہندے آ وی ایہناں راما سنگھ نوں مت سدیا اے تے پب دے تھلے رکھو۔
باپو، جیہڑی ایہہ دلدل سی، جیہڑی اوہناں دی نیت ماڑی سی تھلے رکھن والی، ہاں، ہاں۔ اوہدے توں مکتی دواؤن واسطے اپنے اک گردیپ سنگھ وڑوال، رحمے شاہ بودلہ اوہناں دا پنڈ اے۔
ہاں، رحمے شاہ بودلہ۔
ہاں، اوہناں دے باپ دا ناں منشی سنگھ سی۔
ہاں، منشی سنگھ۔
تو تہانوں اوہ تاں جاندے سی نا؟
جاندے آ۔
اوہناں دا، اوہ ویکھو غریبی شریبی چوں پڑھ لکھ کے تو دلی پہنچے، فیر اوتھے جدوں دے گئے آ، اودوں دے سماج دے کم کرن تے لگے ہوئے نیں۔
ہاں، کچھ نہ کچھ۔
ہاں، کچھ نہ کچھ فرق پیا نا۔ تاں ہن سانوں جیہڑی مہتم جاتی اے تے جاں اوہنوں رائے سکھ کہہ لئیے، ہن اوہ انوسوچت سماج وچ پائے گئے نیں، SC بنائے گئے نیں۔ تاں SC دے وچ ہن ساڈے بچے، جس طرح سورن تہاڈے پنڈ دے وی دس رہے کہ بیٹیاں اوتھے کورس کردیاں اوتھے، تاں بچے نوکری لگ جان گے۔
ہاں، نوکری لگ
تے ایہہ جیہڑا سہرا اے، ایہہ سارا گردیپ سنگھ وڑوال دے ناں جاندا اے؟
اوہدے ناں تے آپاں اوہدے تاں آسرے نیں، اوہنے اپنا ناں اچا کراوے دا، ہور کوئی نہیں کرا سکدا۔
اوہ تاں ہن تھوڑے جیہے ڈھلے مٹھے وی نیں۔ اچھا۔ ہاں، پر فیر وی دیکھو، چلو جنی اکال پرکھ جنی عمر دیندا اے۔ تسیں اج دیکھو 105 سالاں دے، تسیں فیر وی ایتھوں تر کے جا کے ویاہ شادی چ نچ وی آؤندے۔
ہاں، نچ وی
تے اجے وی گتکا وی کھیڈدے او۔ پر ایہہ جیہڑا ساری تندرستی اکال پرکھ دی کرپا ہوندی اے۔
ہاں جی، ہوندی۔
پر سردار گردیپ سنگھ وڑوال صحت توں تھوڑے ڈھلے نیں، پر فیر وی اوہ لگے رہندے نیں دن رات اک۔ اوہ سانوں وی کہندے رہندے نیں کہ تسیں ورثہ سانبھ لو آپدا، تے تاں ہی فائدہ ہونا۔ جے تسیں ایہہ نہ کر سکے تاں فیر ساڈے نال تاں پہلاں وتکرا ہوندا تے ہور ہووے گا۔ تے کوشش کرو، آپاں سارے کوشش کریے رل مل کے سماج نوں اگے لے کے جائیے۔ تے اوہناں دے ساتھی جیہڑے اپنے تہاڈے نال کامریڈ ہنسا سنگھ بیٹھے آ نا، ایہناں نے وی بہت محنت کیتی اے۔
ہاں جی، ہاں جی۔ اچھا، ایہہ ہنسا سنگھ اے نا، ایہہ تاں پرانے نوں اپنی لگی دے پرانے۔
ایہہ وی نال لگے رہے۔ ایہہ جیہڑے دو تہاڈے شخص بیٹھے آ نا سامنے نال، ایہہ گردیپ سنگھ جدوں آواز ماردا سی، ایہہ پہلاں پہنچ جاندے سی۔ میں تاں اودوں نوکری کردا سی۔
گردیپ۔
ਨਹੀਂ, ਗੁਰਦੀਪ ਸਿੰਘ ਤਾਂ ਦਿੱਲੀ ਰਹਿੰਦੇ ਨੇ।
ਅੱਛਾ, ਉਹ ਦਿੱਲੀ।
ਉਹ ਦਿੱਲੀ ਰਹਿੰਦੇ ਨੇ। ਇਹ ਉਹਨਾਂ ਦੇ ਸਾਥੀ ਸੀਗੇ।
ਬੁੱਧ ਸਿੰਘ ਜੀ ਨੇ ਸਰਪੰਚ।
ਫਿਰ ਹੁਣ ਜਿਹੜੀਆਂ ਕੋਈ ਲੋਕ ਝੂਠੀਆਂ ਸ਼ਿਕਾਇਤਾਂ ਕਰਦੇ ਨੇ ਸਰਟੀਫਿਕੇਟਾਂ ਦੇ ਸਬੰਧ ਵਿੱਚ, ਕੋਈ ਕੁਛ ਕਹਿੰਦਾ, ਆਪਣੇ ਬੰਦੇ ਵਾਣ ਵੀ ਬਹੁਤ ਵੱਟ ਲੈਂਦੇ ਸੀ।
ਬੜੇ ਕਿ ਉਹ ਵਾਣ ਵੱਟ ਕੇ ਮੰਜਾ ਬੁਣ ਲੈਂਦੇ ਸਹੀ ਦੇ।
ਮੈਨੂੰ ਵੀ ਐਨਾ ਕੁ ਤਾਂ ਮੈਨੂੰ ਵੀ ਆਉਂਦਾ।
ਮੈਨੂੰ ਆਪ ਨੂੰ ਪਤਾ ਹੈ। ਹਾਂ। ਆਹ ਛੱਪਰ ਕੋਈ ਬੰਨ੍ਹ ਲੈ ਸਕਦਾ ਹੈ? ਮੈਂ ਛੱਪਰ ਬੰਨ੍ਹ ਲੈ ਸਕਦਾ, ਛੱਪਰ ਆਪਣੇ ਛੱਪਰ ਹੁੰਦਾ ਪਾਕਿਸਤਾਨ।
ਹਾਂ ਜੀ, ਹਾਂ ਜੀ।
ਤੇ ਇੱਥੇ ਵੀ ਬਾਪੂ ਜਦੋਂ ਆ ਕੇ ਆਪਾਂ ਇੰਡੀਆ 'ਚ ਆ ਕੇ ਵਸੇ ਤੇ ਉਦੋਂ ਵੀ ਛੱਪਰ ਹੀ ਸੀ। ਕੁਝ ਆਪਣੇ ਬੰਦੇ ਇੱਥੇ ਬੈਠ ਕੇ ਜੰਗਲ ਆਬਾਦ ਕੀਤਾ ਫਿਰੋਜ਼ਪੁਰ ਦੇ, ਕੋਈ ਦਿੱਲੀ ਜਾ ਕੇ ਗੰਗਾ ਦੇ ਕਿਨਾਰੇ ਬਹਿ ਗਏ, ਕੋਈ ਮੱਧ ਪ੍ਰਦੇਸ਼, ਜਿੱਥੇ ਜਿੱਥੇ ਦਰਿਆ ਸੀਗੇ ਉੱਥੇ ਚਲੇ ਗਏ, ਉਹੀ ਆਬਾਦ ਕੀਤੇ ਨੇ।
ਹਾਂਜੀ, ਉਹੀ ਆਬਾਦ ਕੀਤੇ ਆ।
ਤਾਂ ਇਹ ਦਰਿਆਵਾਂ ਦਰੂਵਾਂ ਦੇ ਕਿਨਾਰੇ ਇਹ ਸੀ ਕਿ ਜਿਹੜੀਆਂ ਸਰਕਾਰਾਂ ਸੀ ਉਸ ਵੇਲੇ ਦੀਆਂ, ਉਹ ਨਹੀਂ ਚਾਹੁੰਦੀਆਂ ਸੀ ਇਹ ਲੋਕ ਤਰੱਕੀ ਕਰ ਜਾਣ।
ਤਰੱਕੀ।
ਪਰ ਚਲੋ, ਅਕਾਲ ਪੁਰਖ ਨੇ ਬੁੱਧੀ ਦਿੱਤੀ ਹੈ ਤੁਹਾਡੇ ਬਜ਼ੁਰਗਾਂ ਦੇ ਸਹਿਯੋਗ ਨਾਲ, ਤੇ ਸਰਦਾਰ ਗੁਰਦੀਪ ਸਿੰਘ ਉੜਵਾਲ ਨੇ ਹਿੰਮਤ ਕੀਤੀ, ਉਹਨਾਂ ਦੇ ਸਾਥੀ ਤੁਹਾਡੇ ਨਾਲ ਬੈਠੇ ਨੇ।
ਹਾਂਜੀ।
ਤਾਂ ਸਾਰਿਆਂ ਨੇ ਰਲ ਮਿਲ ਕੇ ਹਿੰਮਤ ਕੀਤੀ ਹੈ, ਤਾਂ ਮੈਨੂੰ ਲੱਗਦਾ ਕਿ ਹੁਣ ਆਪਣੀ ਤਰੱਕੀ ਹੋਵੇਗੀ।
ਹਾਂ ਜੀ, ਹਾਂ ਜੀ, ਆਪਣੀ ਤਰੱਕੀ ਮੈਂ ਕਿਹਾ
ਇਹਨਾਂ ਨੂੰ ਇੰਨੀ ਬਾਬੇ ਨਾਨਕ ਦੀ ਕਿਰਪਾ ਹੈ ਤੇ 105 ਸਾਲ ਦੀ ਉਮਰ ਪੂਰੀ ਹੋ ਗਈ ਤੇ ਅਜੇ ਵੀ ਤੰਦਰੁਸਤ ਨੇ। ਆਹ ਤੁਸੀਂ ਵੇਖ ਰਹੇ ਹੋ, ਇੱਥੇ ਪਿੰਡ ਹੈ, ਢਾਣੀ 'ਚ ਆ ਕੇ ਬੈਠੇ ਨੇ ਤੇ ਹੁਣ ਵੀ ਪਿੰਡ ਚਲੇ ਜਾਂਦੇ ਨੇ। ਅੱਜ ਇੱਕ ਫੌਜੀ ਰਿਟਾਇਰ ਹੋਇਆ, ਉੱਥੇ ਗਏ ਆ, ਫਿਰ ਉੱਥੇ ਵਿਆਹ 'ਚ ਨੱਚ ਵੀ ਲੈਂਦੇ ਨੇ ਤੇ ਗੱਤਕਾ ਵੀ ਖੇਡਦੇ ਨੇ ਤੇ
ਮੈਨੂੰ ਉਹਨੇ ਫੋਟੋ ਨਾਲ ਆਖ, ਬਾਬੂ ਆ, ਮੈਂ ਫੋਟੋ ਲਾ।
ਚਲੋ, ਬਾਕੀ ਫਿਰ ਹੁਣ ਤੁਸੀਂ ਦੱਸਦੇ ਰਿਹਾ ਕਰੋ ਸਾਨੂੰ, ਕਿਉਂਕਿ ਭਾਵੇਂ ਅਸੀਂ ਤੁਹਾਡੇ ਬੱਚੇ ਆਂ, ਛੋਟੇ ਆਂ, ਪਰ ਜਿਸ ਤਰ੍ਹਾਂ ਦਾ ਸਾਡੇ ਨਾਲ ਲੋਕ ਵਿਹਾਰ ਕਰਦੇ ਸੀ ਤੇ ਅਸੀਂ ਹੁਣ ਥੋੜ੍ਹਾ ਥੋੜ੍ਹਾ
ਸੋਚਣਾ ਮੈਂ, ਹਾਂ, ਅਸੀਂ ਕਹਿ ਰਹੇ ਹਾਂ ਨਾ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ
ਜੇ ਤੁਸੀਂ ਸੋਚ ਅੱਗੋਂ ਨੂੰ ਚਲਾਈ
ਤਾਂ ਕਿ ਹਰੇਕ ਤੱਕ ਇਹ ਜਿਹੜੀ ਜਾਣਕਾਰੀ ਹੈਗੀ ਹੈ ਪਹੁੰਚਦੀ ਹੋ ਸਕੇ, ਤੇ ਆਪਣੇ ਕਮੈਂਟ ਜ਼ਰੂਰ ਦੇਣਾ, ਜੋ ਵੀ ਤੁਸੀਂ ਪਹਿਲਾਂ ਇਤਿਹਾਸ ਜਾਣਦੇ ਸੀ ਤੇ ਜਿਹੜਾ ਹੁਣ ਤੁਹਾਡੇ ਨਾਲ ਇਤਿਹਾਸ ਸਾਂਝਾ ਕੀਤਾ ਗਿਆ ਹੈ, ਉਸ ਤੋਂ ਕੁਝ ਤੁਸੀਂ ਸਿੱਖਿਆ ਲਈ ਹੈ। ਸੋ ਇਸੇ ਦੇ ਨਾਲ ਹੀ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।